ਹਾਂਜੀ ਸਾਧ ਸੰਗਤ ਜੀ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਸਕਰੀਨ ਤੇ, ਇਹ ਕੋਈ ਬਾਬਾ ਚੌਂਕੀਆਂ ਲਾਉਂਦਾ ਭਾਈ, ਵੀ ਮੇਰੇ 'ਚ ਬਾਬਾ ਦੀਪ ਸਿੰਘ ਆਉਂਦਾ, ਮੇਰੇ 'ਚ ਫਲਾਣਾ ਸ਼ਹੀਦ ਆਉਂਦਾ। ਇਹਨੂੰ ਫਿਰ satkar commity ਦੇ ਜਿਹੜੇ ਸਿੰਘ ਨੇ, ਇਹ ਜੋ ਪੀਲੇ ਪਰਨੇ ਵਾਲੇ ਗੱਲਾਂ ਕਰ ਰਹੇ ਨੇ ਸਾਹਮਣੇ, ਇਹ ਬਾਬਾ ਹੈ ਜਿਹੜਾ ਚੌਂਕੀ ਲਾਉਂਦਾ ਹੈ, ਇਹਦੇ ਕੋਲ ਸੰਗਤ ਆਉਂਦੀ ਹੈ। ਤੇ ਜਦੋਂ satkar commity ਵਾਲਿਆਂ ਨੇ ਘੇਰਿਆ, ਸਵਾਲ ਜਵਾਬ ਪੁੱਛੇ ਨੇ ਜਦੋਂ, ਭਾਈ ਵੀ ਤੂੰ ਕਾਹਦੀ ਚੌਂਕੀ ਲਾਉਂਦਾ, ਕਿਹੜਾ ਸ਼ਹੀਦ ਤੇਰੇ 'ਚ ਆਉਂਦਾ? ਤੇ ਇਹ ਨੌ- ਜਿੱਥੇ ਇਹਨੇ ਫੋਟੋਆਂ ਲਾਈਆਂ ਨੇ ਬਾਬਾ ਜੀ ਦੀਆਂ, ਪੂਜਾ ਕਰਦਾ ਏ, ਤੇ ਨਾਲ ਹੀ ਆਪਣੇ ਘਰ ਵਾਲੀ ਦੀ ਵੀ ਫੋਟੋ ਲਾਈ, ਉਹਨੂੰ ਵੀ ਮੱਥੇ ਟੇਕੇ ਜਾਂਦੇ ਨੇ। ਤੇ ਜਦੋਂ ਸਿੰਘਾਂ ਨੇ ਪੁੱਛਿਆ ਤੇ ਕੋਈ ਜਵਾਬ ਨਹੀਂ ਚੰਗੀ ਤਰ੍ਹਾਂ ਆਇਆ। ਤੇ ਬਾਕੀ ਤੁਸੀਂ ਵੀਡੀਓ ਦੇਖੋ ਤੇ ਸ਼ੇਅਰ ਕਰੋ ਤੇ ਇਹਨਾਂ ਪਖੰਡੀਆਂ ਤੋਂ, ਚੌਂਕੀਆਂ ਲਾਉਣ ਵਾਲਿਆਂ ਤੋਂ ਬਚੋ, ਸੁਚੇਤ ਹੋਵੋ, ਜਾਗਰਤ ਹੋ, ਆਪ ਬਾਣੀ ਪੜ੍ਹੋ, ਪੜ੍ਹਾਓ, ਗੁਰੂ ਨਾਲ ਜੁੜੋ ਤੇ ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰਿਓ ਭਾਈ।
ਗੁਰੂ ਘਰ ਨਹੀਂ ਜਾਂਦੇ ਪਏ।
ਆ ਮਾਤਾ ਦੀ ਫੋਟੋ ਤੁਸੀਂ ਤਾਂ ਗੁਰੂ ਮਹਾਰਾਜ ਦੀਆਂ ਫੋਟੋਆਂ ਦੇ ਬਰਾਬਰ ਲਾਈ।
ਤੇ
ਕੌਣ ਆ ਮਾਤਾ?
ਸਿੰਘ ਸਾਹਿਬ ਆਪਣੇ ਨਾ ਅਹ ਚਲੋ ਸੰਗਤ ਵੀ ਸਤਿਕਾਰਯੋਗ ਆ।
ਨਹੀਂ, ਤੂੰ ਆਪਣੀ ਘਰ ਦੀ ਗੁਰੂ ਸਾਹਿਬ ਦੇ ਲਾਗੇ ਬਿਠਾਈ ਆ, ਦੱਸ ਕੀ ਦੇਣਾ ਤੇਰੀ ਘਰ ਦੀ ਤੂੰ?
ਤੇ ਤੇ ਗੁਰਮਤਿ ਵਿੱਚ ਆਪਾਂ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਆ ਤਾਂ ਬਜ਼ੁਰਗਾਂ ਨੂੰ ਵੀ। ਬਾਬਾ ਜੀ,
ਬਾਬਾ ਬਾਬਾ ਮਹਿੰਦਰ ਸਿੰਘ ਜੀ, ਬਾਦਸ਼ਾਹ ਬਾਲੀ ਬਚਨ ਕਰਨੀ ਇਹਨਾਂ ਲੋੜ ਨਹੀਂ। ਤੂੰ ਸ਼ਹੀਦ ਸਾਡੇ ਜਿਹੜੇ ਤੇਰੇ ਚ ਆਉਂਦੇ ਆ, ਸ਼ਹੀਦਾਂ ਨਾਲ ਬਚਨ ਕਰਦੇ ਆ।
ਨਹੀਂ, ਉਹਨੂੰ ਪਹਿਲਾਂ ਦੱਸ, ਸੰਗਤ ਨੂੰ ਦੱਸ ਦਈਏ।
ਭਾਈ ਸਾਹਿਬ, ਗੁੱਸਾ ਨਾ ਕਰਿਓ, ਤੁਸੀਂ ਸਾਰੇ ਸਤਿਕਾਰਯੋਗ ਜੇ।
ਆਪਾਂ ਸੰਗਤ ਨੂੰ
ਤੁਸੀਂ ਆਪ ਜਿਹੜੀ ਦਾੜੀਆਂ ਰੱਖ ਕੇ ਤੁਸੀਂ ਕਿਹੜੇ ਪਖੰਡ 'ਚ ਪਏ ਯਾਰ? ਤੁਹਾਨੂੰ ਕੀ ਲੱਭਣਾ ਇੱਥੋਂ?
ਗੁਰੂ ਘਰ ਜਾਓ, ਮੰਗੋ ਜੋ ਮੰਗਣਾ ਨਹੀਂ ਮਿਲਦਾ ਦੱਸੋ।
ਜੇ ਤੁਹਾਨੂੰ ਗੁਰੂ ਘਰੋਂ ਮਿਲਿਆ, ਤੁਹਾਨੂੰ ਇਹਨੇ ਤੁਹਾਨੂੰ ਕੀ ਦੇ ਦੇਣਾ ਯਾਰ?
ਗੁਰੂ
ਸ਼ਹੀਦ ਸ਼ਹੀਦਾਂ ਦੀ ਗੱਦੀ ਜਾਣਾ, ਬਾਬੇ ਬਕਾਲੇ ਜਾਓ। ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ, baba deep Singh ji ਦੀ ਗੱਦੀ ਤੇ ਸੋਲ੍ਹਵੇਂ ਚਾਂਚੀ ਆ। ਸੋਹ ਸਿੰਘ ਜਾਓ, ਬਾਬੇ ਅਵਤਾਰ ਸਿੰਘ ਹੁਣੀ ਬੈਠੇ ਆ, ਬਾਬੇ ਗੁਰਬਚਨ ਸਿੰਘ ਹੁਣੀ ਬੈਠੇ ਆ।
ਕੀ ਨਾਂ ਕੀ ਤੇਰਾ ਭਾਊ? ਬਲਵਿੰਦਰ ਸਿੰਘ। ਬਲਵਿੰਦਰ ਸਿੰਘ, ਪਿੰਡ ਕਿਹੜਾ? ਐਮ।
ਲਾਓ ਥਾਣੇ ਫੋਨ, ਪੁਲਿਸ ਤੋਂ ਚੁਕਾਓ।
ਵਾਹਿਗੁਰੂ ਜੀ ਕਾ
ਨਹੀਂ, ਪਹਿਲਾਂ ਆਪਸ ਵਿੱਚ ਗੱਲ ਕਰੀਏ।
ਬਾਬਾ ਪਰਚਾ ਕਟਾਉਣਾ ਤੇ।
Khalsa, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਰਵਿੰਦਰ ਸਿੰਘ Khalsa satkar commity, ਮੇਰੇ ਨਾਲ ਮੇਰੇ ਵੱਡੇ ਵੀਰ ਮਹਿੰਦਰ ਸਿੰਘ ਆਪਣਾ ਸਿੰਘ ਆਇਆ, ਗੁਰਪਿੰਦਰ ਢਟਿਆਲੇ ਤੋਂ ਵਿਜੇ ਸਿੰਘ ਆਇਆ। ਸੋ ਅਸੀਂ ਇੱਥੇ ਆਏ ਆ, ਆਹ ਸੰਗਤ ਬੈਠੀ ਆ ਜੀ, ਆਹ ਸਿੰਘ ਬੈਠਾ ਜਿਹੜਾ ਕਹਿੰਦਾ ਮੇਰੇ ਤੇ ਸ਼ਹੀਦਾਂ ਦਾ ਪਹਿਰਾ ਆ। ਕਿਹੜੇ ਸਿੰਘ ਆਂਦੇ ਤੁਹਾਡੇ ਵਿੱਚ ਵੀ? ਕਿਹੜਾ ਸ਼ਹੀਦ ਆਂਦਾ?
ਸ਼ਹੀਦ ਬਾਬਾ ਖੜਕ ਸਿੰਘ।
ਸ਼ਹੀਦ ਬਾਬਾ ਖੜਕ ਸਿੰਘ। ਤੇ ਆਹ ਸਿੰਘ ਦੀ ਘਰ ਦੀ ਹੈ ਜੀ, ਜਿਹਨੇ ਗੁਰੂ ਸਾਹਿਬ ਦੇ ਬਰਾਬਰ ਫੋਟੋ ਲਾ ਕੇ ਤੇ ਪੂਰਾ ਸਤਿਕਾਰ ਕਰਨ ਡਿਆ ਜੀ। ਤੇ ਆਹ ਸੰਗਤ ਬੈਠੀ ਜੇ, ਦੱਸੋ ਹੁਣ ਇਸ ਪਖੰਡੀ ਦਾ ਕੀ ਕੀਤਾ ਜਾਵੇ? ਸੰਗਤ ਜੀ, ਤੁਸੀਂ ਸਤਿਕਾਰਯੋਗ ਹੋ, ਤੁਸੀਂ ਦੱਸੋ ਇਹਦਾ ਕੀ ਕੀਤਾ ਜਾਵੇ ਹੁਣ, ਜਿਹਨੇ ਗੁਰੂ ਸਾਹਿਬ ਦੇ ਸਾਹਮਣੇ ਆਪਣੀ ਘਰ ਦੀ ਬਣਾਤੀ ਬਰਾਬਰ, ਉਹ ਕਿੱਦਾਂ ਤਗੜਾ ਸ਼ਹੀਦ ਹੋਊਗਾ?
ਬਰਾਬਰ।
ਜਿਹਨੂੰ ਆਪਣੀ ਗਿਆਨ ਨਹੀਂ ਗੁਰੂ ਦਾ, ਤੇ ਉਹ ਕਿਸੇ ਦਾ ਕੀ ਭਲਾ ਕਰ ਲੂਗਾ?
ਗੁਰਸਿੱਖੀ ਜੇ ਸਾਧ ਸੰਗਤ ਜੀ ਇਹ ਹੈ ਨਹੀਂ, ਉਹ ਗੱਦੀ ਲਾ ਕੇ ਬੈਠਣਾ ਤੇ ਆ ਫੋਟੋਆਂ ਦੀ ਪੂਜਾ ਕਰਨੀ, ਇਹ ਪੁੱਛਾਂ ਦੇਣੀਆਂ ਇਹ।
ਬਾਬਾ ਜੀ, ਇਹ ਮਾਤਾ ਜੀ ਵੀ ਬਹਿੰਦੀ ਸੀ, ਬਹਿੰਦੇ ਸਨ, ਮਤਲਬ ਭਲਾ ਹੀ ਕਰਦੇ ਆ ਸਭ ਦਾ
ਹਾਂਜੀ,
ਨਹੀਂ
ਤੇ ਮੁੜ ਕੇ
ਮੇਰੀ ਦੱਸੋ, ਮਾਤਾ ਕਿੱਡੀ ਕੁ ਭਲਾ ਕਰਦੀ ਹੋਊਗੀ ਜਿਹੜੀ ਆਪ ਗੁਰੂ ਸਾਹਮਣੇ ਬਰਾਬਰ ਬਹਿ ਗਈ ਹੈ?
ਉਹ ਇੱਕ ਮਿੰਟ।
ਨਹੀਂ।
ਦੱਸੋ ਤੁਸੀਂ ਮੈਨੂੰ, ਇਸ ਚੀਜ਼ ਦਾ ਗਿਆਨ ਦਿਓ ਮੈਨੂੰ।
ਚਲੋ ਬਾਬਾ ਜੀ ਤੋਂ ਘਰਾਂ 'ਚ ਸੁੱਖ ਹੁੰਦਾ ਹੈ ਤੇ ਬਾਬਾ ਜੀ ਨੂੰ ਯਾਦ ਕਰੀਦਾ ਹੈ।
ਤੁਸੀਂ ਮਨ ਮਤ ਮਗਰ ਲੱਗੇ ਹੋ ਭੈਣ ਜੀ, ਮੈਂ ਤੁਹਾਨੂੰ ਸੱਚਾਈ ਦੱਸਾਂ, ਜਿਨਕੇ ਹਿਰਦੇ ਨਾਮ ਵਸਾਏ ਘਰ ਬੈਠੇ ਗੁਰੂ ਧਿਆਏ।
ਮਾਤਾ ਜੀ,
ਗੁਰੂ ਸਾਹਿਬ ਦੇ ਲੜ ਲੱਗੋ। ਜਿਹੜਾ ਆਪਣਾ ਪਰਿਵਾਰ 'ਚ ਇਕੱਲਾ ਰਹਿੰਦਾ ਆ, ਉਹ ਤੁਹਾਡਾ ਪਰਿਵਾਰ ਕਿੱਦਾਂ ਸੁਖੀ ਰੱਖ ਲੂਗਾ? ਜਿਹਨੇ ਆਪਣੇ ਪਰਿਵਾਰ 'ਚ ਨਹੀਂ ਸੁੱਖ ਪਾਇਆ ਉਹਨੇ। ਤੁਸੀਂ ਕਦੀ ਆਹ ਕਿਹਨੂੰ ਝਾਤੀ ਮਾਰੀ ਹੈ?
ਨਾਲੇ ਮਾਤਾ ਜੀ ਜਿਹੜੀ ਗੱਲ ਆ ਨਾ, ਗੁਰਸਿੱਖੀ ਜੇ ਇਹ ਨਹੀਂ ਹੋ, ਗੁਰਸਿੱਖੀ ਤੋਂ ਹੋਰ ਗੱਦੀਆਂ ਲਾਉਣ।
ਆਹ ਸ਼ਕਲਾਂ ਦੇਖ ਕੇ ਨਾ ਮੇਰੇ ਮਨ 'ਚ ਨਾ ਇੰਨਾ ਗੁੱਸਾ ਆਉਂਦਾ। ਚਲੋ ਤੁਹਾਡੇ ਵਰਗੇ, ਚਲੋ ਮੈਂ ਕਹਿੰਦਾ ਮੇਰੇ ਵੀਰ ਤੁਸੀਂ ਆ ਜਾਓਗੇ, ਤੁਹਾਨੂੰ ਨਹੀਂ ਪਤਾ ਗਿਆਨ ਬਾਰੇ, ਪਰ ਜਿਹੜੀਆਂ ਆਹ ਸ਼ਕਲਾਂ ਬੈਠੀਆਂ ਇੱਥੇ ਆ ਕੇ, ਤੁਸੀਂ ਮਾੜਾ ਜਿਹਾ ਆਪਣੇ ਝਾਤੀ ਮਾਰੋ ਅੰਦਰ ਕਿ ਤੁਹਾਨੂੰ ਅੱਜ ਨਮੋਸ਼ੀ ਹੁੰਦੀ ਪਈ ਜਾਂ ਨਹੀਂ ਹੁੰਦੀ ਪਈ ਇੱਥੇ ਆ ਜਗ੍ਹਾ ਤੇ ਆ ਕੇ।
ਬਾਬਾ ਜੀ ਇੱਕ ਵਾਰੀ ਪਹਿਲਾਂ ਵੀ ਆਏ ਸੀ ਆਪਾਂ ਹਨਾ,
ਇਸ ਬੰਦੇ ਨੂੰ ਆ ਕੇ ਮੈਂ ਤੀਜੀ ਵਾਰੀ ਸੰਭਾਲ ਕੇ ਗਿਆ, ਤੀਜੀ ਵਾਰੀ ਕਿ ਭਾਈ
ਹਾਂਜੀ, ਉਦੋਂ ਰੱਖੇ ਸੀ ਉਹ ਮਹਾਰਾਜ ਦਾ ਸਰੂਪ ਰੱਖਿਆ ਸੀ।
ਉਦੋਂ ਪੋਥੀਆਂ ਨਹੀਂ ਸੀਗੀਆਂ ਤੁਹਾਡੇ ਕੋਲ ਨਾ,
ਗੁਰੂ ਸਾਹਿਬ ਦੇ ਲੜ ਲੱਗ, ਆ ਪਖੰਡ ਛੱਡ ਦੇ ਕਰਨਾ।
ਤੇ ਅਸੀਂ ਮਹਾਰਾਜ ਦਾ ਸਰੂਪ ਵੀ ਇੱਥੇ ਰੱਖ।
ਆ ਪੋਥੀ ਸੀਗੀ, ਹੁਣ ਹੈਗੀਆਂ।
ਨਹੀਂ ਨਹੀਂ,
ਤੇ ਹੁਣ ਦੇਖੋ ਤੁਸੀਂ
ਬਾਬਾ ਜੀ ਬਾਲੇ ਬਾਬਾ ਸ਼ਹੀਦ ਸੱਤ ਜਿਹੜੇ ਦਰਜ ਗੱਲ ਕਰੀਏ ਉਹਨਾਂ ਸੱਤ ਸ਼ਹੀਦ ਕਰੀਏ ਉਹਨਾਂ ਬਚਨ।
ਉਹ ਚੱਲ।
ਬਾਬਾ ਜੀ ਨਾ ਤਾਂ ਕੁਝ ਲੈਂਦੇ ਆ, ਨਾ ਕੁਝ ਦਿੰਦੇ, ਸਿਰਫ
ਰਵਿੰਦਰ ਸਿੰਘ ਜੀ ਬਹਿ ਜਾਓ।
ਉਹ ਬਾਬਾ ਜੀ ਦੇ ਲੈਣਾ ਕੱਖ ਨਹੀਂ ਤਾਂ ਕਾਹਦੇ ਵਾਸਤੇ ਫਿਰ ਲੋਕਾਂ ਨੂੰ ਭਾਵੇਂ ਭੂਖ ਛਪਾਣਾ, ਲੋਕਾਂ ਨੂੰ ਸਿੱਧੇ ਰਾਹ ਲਾ।
ਕੁਝ ਨਹੀਂ ਆਏ। ਬਾਬਾ ਜੀ ਤੇ ਕੋਈ ਲਾਲਚ ਨਹੀਂ, ਕੋਈ
ਸਹੀ ਹੈ
ਆ ਮਾਤਾ ਜੀ
ਲਾਲਚ ਨਹੀਂ ਬਾਬਾ ਜੀ, ਕੋਈ
ਕੋਈ ਪੈਸਾ
ਮੰਗ
ਬਾਬਾ ਬਹਿ ਜਾ।
ਲਾਲਚ ਨਹੀਂ ਇਹਨਾਂ ਨੂੰ,
ਮੰਗਣਾ ਕੀ ਹੈ ਤੇ ਉਦਾਂ ਹੀ ਲੋਕੀ ਦੇ ਜਾਂਦੇ ਆ।
ਨਾ ਮੈਨੂੰ ਲੋੜ।
ਇਹਨਾਂ ਨੂੰ ਕੋਈ ਲਾਲਚ ਨਹੀਂ।
ਮੇਰੇ ਕੋਲ ਤਾਂ ਮਹਾਰਾਜ ਜੀ, ਵੇਖੋ, ਮੇਰੇ ਕੋਲ
ਹਾਂ, ਆਈ ਇੰਨਾ ਚਿਰ ਸਾਨੂੰ ਹੋ ਗਿਆ ਹੁੰਦਿਆਂ ਨੂੰ, ਕੋਈ ਦਸ
ਗੁਰੂ ਸਾਹਿਬਾਂ ਦੀਆਂ ਤੇ
ਸਭ ਕੁਝ ਦਿੱਤਾ ਹੈ
ਰੁਪਈਏ ਨਹੀਂ ਕਦੇ ਲੈਂਦੇ।
ਦੇਖੋ ਭਾਈ ਸਾਹਿਬ ਜੀ, ਵੱਡੇ ਵੀਰ ਜੀ, ਗੁਰੂ ਸਾਹਿਬਾਂ ਦੀਆਂ ਤਸਵੀਰਾਂ ਰੱਖ ਕੇ ਏਦਾਂ ਆਪ ਨੂੰ ਵੀ ਭੁਲੇਖਿਆ ਚ ਨਾ ਪਾਵੋ ਤੇ
ਮੈਂ ਕਿਸੇ ਕੋਲੋਂ ਕੁਝ ਨਹੀਂ ਲੈਂਦਾ। ਹਾਂ ਹਾਂ,
ਬਾਬਾ ਤੂੰ ਸਿੰਘਣੀ ਦੀ ਫੋਟੋ ਆਪਣੀ ਦੀ ਨਾਲ ਰੱਖਣ ਡਿਆ ਗੁਰੂ ਸਾਹਿਬ
ਸੰਗਤ ਨੂੰ ਵੀ ਨਾ ਪਾਓ।
ਚਲੋ ਲਾ ਦਿਆਂਗੇ ਅਸੀਂ
ਦੇ ਬਰਾਬਰ।
ਗੁਰੂ ਸਾਹਿਬਾਂ ਦੇ ਬਰਾਬਰ
ਸਿੰਘਣੀ ਦੀ ਫੋਟੋ
ਆ ਨਾ ਆਪਾਂ ਜਿਹੜੇ ਮਹਾਰਾਜ ਦਾ ਸਰੂਪ ਨੂੰ
ਤੂੰ ਤਿੰਨ ਵਾਰ ਰੱਖੀ ਆ,
ਹਾਂ
ਲਾਏ ਹੋਏ ਲੈ ਜਾਣੇ ਆ।
ਇਹ ਤਾਂ ਬਹੁਤ ਗੁਨਾਹਗਾਰ
ਲਾ ਦਿਆਂਗੇ, ਕੋਈ ਗੱਲ ਨਹੀਂ।
ਫਿਰ ਤਾਂ ਗੁਟਕਾ ਸਾਹਿਬ ਵੀ ਤੇਰੇ ਘਰ ਨਿਸ਼ਾਨੇ, ਤੇਰੇ ਘਰੋਂ ਗੁਰੂ ਗੁਟਕਾ ਸਾਹਿਬ ਵੀ ਲੈ ਜਾਣੇ ਆ।
ਆ ਇਹ। ਏਦਾਂ ਨਾ ਕਰੋ ਗੁਰਸਿੱਖੀ 'ਚ ਇਹ ਨਹੀਂ ਤੁਸੀਂ ਆਮ ਸੰਗਤ ਨੂੰ ਗੁਰੂ ਦੇ ਲੜ ਲਾਉਣਾ ਆ ਤੇ ਅਸੀਂ ਆਪ ਇਹ ਫੋਟੋਆਂ ਦੇ ਨਾਲ ਜੋੜ ਰਹੇ ਆ, ਗੁਰਸਿੱਖੀ 'ਚ ਹੈ ਨਹੀਂ।
ਚਲੋ ਅਸੀਂ ਬੰਦ ਕਰ ਦਿਆਂਗੇ, ਸੰਗਤ ਨਹੀਂ ਸਕਦੀ, ਅਸੀਂ ਨਹੀਂ ਸੰਗਤ ਨੂੰ ਕਰਦੇ। ਇਹ ਕਾਹਦੀ ਫੋਟੋ? ਇਹ ਟਾਇਰਾ ਲੈਣਾ, ਇਹ ਟਾਇਰਾ ਲੈਣਾ, ਇਹ ਟਾਇਰਾ ਲੈਣਾ।
ਬਾਬਾ ਸਾਹਿਬ ਸ਼ਹੀਦ ਕਰੀਏ ਬਾਬੇ ਸ਼ਹੀਦ ਨਾਲ ਬਚਨ, ਜਿਹੜਾ ਬਾਬਾ ਖੜਕ ਸਿੰਘ ਹੈ ਨਾ, ਇਹ ਤਾਂ ਸ਼ਹੀਦ ਹੋਇਆ ਤਾਂ ਤੂੰ ਵੀ ਸਰਕਾਰ ਪੂਰਵਕ ਸਾਲੇ
ਅਸੀਂ ਤੇਰੇ ਨਾਲ ਬੈਠਾਂਗੇ, ਅਸੀਂ ਤੇਰੇ ਨਾਲ ਬੈਠਾਂਗੇ।
ਤੇ ਚਲੋ ਇਹ
ਹੋਰ ਦੱਸ
ਤੇਰੀ ਜੇ ਪਹਿਲੇ ਰਾਖੀ ਤੇ ਮੈਂ ਕਰੂੰ ਜਦੋਂ ਸੱਤ ਸ਼ਹੀਦ ਸਿੰਘ ਕਰੀਏ ਉਹਨਾਂ ਨਾਲ ਬਚਨ ਤੇ ਪਾਤਸ਼ਾਹ ਕਿੱਥੇ ਸ਼ਹੀਦ ਹੋਏ ਆ।
ਜਿਹੜੇ ਸ਼ਹੀਦਾਂ ਦੀ ਗੱਲ ਹੋਈ ਤਾਂ ਸ਼ਹੀਦ ਕਿਸੇ ਦੇ ਸਿਰ ਤੇ ਨਹੀਂ ਆਉਂਦੇ, ਉਹਨਾਂ ਤੇ ਵੱਡੀਆਂ ਕੁਰਬਾਨੀਆਂ।
ਯਾਰ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਉੱਪਰ ਤੁਹਾਡਾ ਸ਼ਹੀਦ ਹੋ ਗਿਆ, ਛੋਟੇ ਸਾਹਿਬਜ਼ਾਦੇ ਉੱਪਰ ਤਾਂ ਸ਼ਹੀਦ ਹੋ ਗਏ ਯਾਰ।
ਚਾਰ ਚਾਰ ਸਾਹਿਬਜ਼ਾਦੇ ਸ਼ਹੀਦ, Sikh ਪੰਥ ਵਿੱਚ ਤਾਂ ਸ਼ਹੀਦਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ।
ਦੇਖੋ, ਅਸੀਂ ਜੇ ਤੇ ਅਸੀਂ ਕਿਸੇ ਕੋਲ ਕੋਈ ਲੈਂਦੇ ਹੋਈਏ ਜਾਂ ਕਿਸੇ ਨੂੰ ਕੋਈ
ਓ ਬਾਬਾ
ਲੈਣ ਦੇਣ ਦੀ ਗੱਲ
ਗੁੰਮਰਾਹ ਕਰਦੇ ਹੋਈਏ ਫੇਰ ਤੇ ਦੇਖੋ।
ਜੀ ਬਾਕੀ ਤਾਂ ਨਾ ਤੂੰ ਸਿਆਣਾ ਪਿਆਣਾ, ਤੈਨੂੰ ਕਹਿਣਾ ਕੱਖ ਨਹੀਂ, ਤੇਰੇ ਨਾਲ ਵੱਧ ਘੱਟ ਬਚਨ ਨਹੀਂ ਕਰਦੇ।
ਹਾਂ
ਤੂੰ ਸ਼ਹੀਦ ਸੱਦ ਸ਼ਹੀਦ ਸੱਦ ਜਿਹੜਾ ਚਰਚਾਉਂਦਾ ਬਾਬਾ ਖੜਕ ਸਿੰਘ ਸਾਧ ਉਹਨਾਂ ਬਚਨ ਕਰਾ ਸਕਦਾ ਉਹਨਾਂ ਗੱਲ
ਤੇ ਹਾਂ।
ਤੁਸੀਂ ਜਾਓ ਸੰਗਤ ਜੀ, ਤੁਹਾਡਾ ਟਾਈਮ ਨਹੀਂ ਖਰਾਬ ਕਰਨਾ ਤੁਸੀਂ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਕਰੀ। ਜਾਓ ਬਾਬਾ ਜੀ ਤੁਸੀਂ ਆਪਾਂ ਸ਼ਹੀਦ ਨੂੰ ਮਿਲ ਕੇ ਜਾਣਾ,
ਪਰ ਤੁਹਾਨੂੰ ਮੈਂ ਇੱਕ ਤੁਹਾਨੂੰ ਮੈਂ ਤੁਹਾਨੂੰ ਮੈਂ ਪਰ ਇੱਕ ਬੇਨਤੀ ਕਰਦਾ ਹੱਥ ਜੋੜ ਕੇ,
ਨਹੀਂ ਨਹੀਂ ਕੋਈ ਨਹੀਂ, ਜੇ ਬੈਠੇ ਤਾਂ ਜੇ ਬਹਿਣਾ ਤਾਂ ਬਹਿ ਸਕਦੇ ਤੁਸੀਂ, ਗੱਲ ਸੁਣੋ।
ਗੁਰੂ ਘਰ ਜਾਓ।
ਗੁਰੂ ਘਰ ਜਾਓ, ਜੇ ਨਾ ਮਿਲੂਗਾ ਨਾ ਤੇ ਸਾਨੂੰ ਨੀਵੇਂ ਬਿਠਾ ਲਿਓ।
ਤੁਹਾਡੇ ਉੱਚੀ ਬਸੀ ਐਡਾ ਤਗੜਾ ਛੇਵੇਂ ਪਾਤਸ਼ਾਹ ਦਾ ਸਥਾਨ।
ਆਟੇ ਖੰਡੇ ਦਾ ਅੰਮ੍ਰਿਤ ਛਕੋ, ਸਿੱਖੀ ਕਮਾਓ, ਸਿੱਖੀ ਕਮਾਉਣ ਵਿੱਚ ਦੇਖੋ ਕਿੰਨਾ ਮਜ਼ਾ।
ਬਾਊ ਜੀ ਤੁਸੀਂ ਪੜ੍ਹੇ ਲਿਖੇ ਬੰਦੇ ਲੱਗਦੇ ਹੋ, ਤੁਸੀਂ ਵੀਰ।
ਬਾਬਾ ਜੀ ਤੁਹਾਡੇ ਮੋਢ ਉੱਚੀ ਵਸੀ ਛੇਵੇਂ ਪਾਤਸ਼ਾਹ ਦਾ ਸਥਾਨ ਮੇਰ ਸਾਹਿਬ ਲੈਣ ਦੇ ਨਾਲ ਉੱਥੇ ਜਾਓ।
ਸਿੰਘ ਸੱਜਿਆ ਸੀ ਉਦੋਂ ਨਹੀਂ ਦੱਸਿਆ ਸੀ ਗੱਦੀ ਨਹੀਂ ਲਾਉਣੀ।
ਜਾਂ ਸ਼ਰਤ ਲਾ ਲਓ, ਉੱਥੇ ਜਾਓ, ਛੱਡ ਦੋ ਨਾ, ਹਰ ਐਤਵਾਰ ਉੱਥੇ ਜਾਓ।
ਤੂੰ ਘਰੇ ਸੱਜ ਗਿਆ।
ਤੁਸੀਂ ਗਏ ਉੱਥੇ ਛੇਵੇਂ ਪਾਤਸ਼ਾਹ?
ਆ ਗਿਆ
ਆ ਜਾਓ, ਆ ਜਾਓ, ਤੁਸੀਂ ਕਰੋ ਬਚਨ, ਕਰੋ ਕਰੋ।
ਨਹੀਂ, ਉੱਥੇ ਛੇਵੇਂ ਪਾਤਸ਼ਾਹ ਦੇ ਗਏ ਨਹੀਂ?
ਗਿਆ ਗਿਆ ਗਿਆ
ਨਹੀਂ ਨਹੀਂ, ਤੁਸੀਂ ਕਰੋ, ਦੱਸੋ ਕਹਿਣਾ ਚਾਹੁੰਦੇ ਕੀ?
ਕਿਹੜੇ ਕਿਹੜੇ ਬਾਬਾ ਜੀ ਦੇ ਅੰਦਰ ਹੈ ਉਹ?
ਹਾਂਜੀ,
ਹੈ ਬਾਬੇ ਨਿਹਾਲ ਸਿੰਘ ਦੇ।
ਕਿਹੜੇ ਬਾਬਾ ਜੀ ਦੇ? ਹਾਂਜੀ, ਬਾਬਾ ਨਿਹਾਲ ਸਿੰਘ ਦੀ, ਸਾਡੇ ਪਿੰਡ ਦਾ ਹੀ ਹੈ।
ਹਾਂ ਹੈ
ਸਾਡੇ ਪਿੰਡ ਦਾ ਹੀ ਹੈ ਜੀ ਨਿਹਾਲ ਸਿੰਘ, ਜਿਹੜੇ ਉੱਥੇ ਸੇਵਾ ਕਰਦੇ ਪਏ।
ਸਰਪੰਚ ਸਰਪੰਚ ਨੂੰ ਮੇਰਾ ਨਾਂ ਹੀ ਲੈ ਲਿਆ।
ਹਾਂਜੀ, ਦਵਿੰਦਰ ਸਿੰਘ।
ਬਾਬੇ ਬਕਾਲੀਆ ਬਾਬਾ ਹਰਭਿੰਦਰ ਸਿੰਘ ਆਇਆ, ਤੁਹਾਨੂੰ ਦੱਸ ਦੂੰਗਾ ਚੀਜ਼ ਕੀ ਹੈ।
ਚਲੋ ਆਪਾਂ ਬਹੁਤ ਵਧੀਆ ਗੱਲ
ਬਾਬਾ ਜੀ, ਅਸੀਂ ਤਾਂ ਤਾਂ ਆਏ ਆ, ਸਾਡਾ ਮਨ ਖੱਟਾ ਹੁੰਦਾ ਪਿਆ ਯਾਰ।
ਪਰ ਇੱਕ ਪਰ ਇੱਕ ਬਾਬਾ ਜੀ ਪੁੱਛ ਲੈਂਦੇ ਸੀ, ਸਾਨੂੰ ਮੌਕਾ ਹੋ ਗਿਆ, ਚਲੋ ਆਉਂਦੇ ਆ ਜਦ ਮੱਥਾ ਟੇਕਦੇ ਹਾਂ, ਗੁਰਦੁਆਰੇ ਵੀ ਜਾਂਦੇ ਆ, ਇੱਥੇ ਵੀ ਆਉਂਦੇ ਹਾਂ, ਪਰ ਕਦੇ ਇਹਨਾਂ ਨੇ ਕਦੇ ਕਦੇ ਪਰਚੀ ਨਹੀਂ ਲਈ ਕਦੇ ਸਾਨੂੰ ਇੱਕ ਵਾਰ ਨਾ
ਚਲੋ ਠੀਕ ਹੈ ਬਾਬਾ ਜੀ, ਚਲੋ ਬਾਬਾ ਜੀ ਸੇਵਾ ਵੀ ਬੜੀ ਕਰਦੇ, ਪਖੰਡ ਨਾ ਇਹ। ਆਪਾਂ ਕਿਹੜਾ ਉਹਨਾਂ ਨੂੰ ਕੋਈ ਕਹਿਣਾ ਆਪਾਂ ਨਾ- ਬਾਬਾ ਜੀ ਇਹ ਹੈਗਾ Sikh ਧਰਮ ਦੇ ਪਖੰਡ, ਇਹ ਅੰਮ੍ਰਿਤਧਾਰੀ ਸ਼੍ਰੀ ਸਾਹਿਬ ਭਾਈ ਇਹ ਪਖੰਡ ਕਰਨ ਡਿਆ, ਠੀਕ ਹੈ।
ਕਿਸੇ ਨੂੰ ਚਲੋ ਕਿਸੇ ਦਾ ਭਲਾ ਹੋ ਜਾਣਾ, ਹੋਰ ਕੀ ਚਾਹੀਦਾ।
ਆਪਣਾ ਸ਼ਹੀਦ ਸੱਦੇ ਜੇ ਇੱਕ ਮਿੰਟ ਇੰਨੀ ਸੰਗਤ ਸੁਣਦੀ ਆ, ਉਹ ਲਾਈਵ ਚੱਲ ਰਿਹਾ ਨਾਲ, ਠੀਕ ਆ ਜੀ।
ਪਖੰਡ ਦੇਖੋ, ਪਖੰਡ ਕਿਉਂ ਹੁੰਦਾ? ਜੇ ਅਸੀਂ ਕਿਸੇ ਕੋਲ ਪੈਸੇ ਲੈਂਦੇ ਹੁੰਦੇ।
ਜੇ ਇਹ 'ਚ ਸ਼ਹੀਦ ਆਉਣਗੇ, ਸਾਰੀ ਉਮਰ ਦਾ ਇੱਥੇ ਪਹਿਰੇਦਾਰ ਬਣ ਕੇ ਰਹੂੰ। ਕਰੀਏ ਤਕਾਲੀ ਸਾਰੇ ਰੋਟੀ ਮੈਂ ਬਣਾ ਕੇ ਦਊਂ, ਲੱਤਾਂ ਬਾਹਾਂ ਵੀ ਮੈਂ ਘੁੱਟੂ, ਮੈਦਾਨ ਵਾਲੇ ਹੱਥ ਤੱਕ ਇਹਦੇ ਧੋਊਗਾ।
ਵਾਹਿਗੁਰੂ ਜੀ ਕਾ Khalsa,
ਸੱਦੋ ਸੱਦੋ ਸੱਦੋ
ਸ਼ਹੀਦ
ਵਾਹਿਗੁਰੂ ਜੀ ਕੀ
ਸੱਦੋ
ਸੱਦੇ ਆਪਣੇ।
ਫਤਿਹ।
ਸੱਦੋ ਸ਼ਹੀਦ ਲਿਆਓ ਬਾਬਾ ਜੀ, ਹੁਣ ਪ੍ਰਤੱਖ ਦੇਖ ਲਓ, ਸੱਦੋ ਸ਼ਹੀਦ ਲਿਆਓ ਬਾਬਾ ਜੀ ਸ਼ਹੀਦ ਆ ਲਾਈਵ ਚਲਾ ਲਓ।
ਜਾਂ ਤੇ ਲਾਈਵ ਬੰਦ ਕਰ ਲਓ, ਦੇਖੋ।
ਨਹੀਂ ਬਾਬਾ ਜੀ, ਸ਼ਹੀਦ ਲਿਆਓ, ਅਸੀਂ ਲਾਈਵ ਦੇਖਣਾ, ਸ਼ਹੀਦ ਲਿਆਓ ਤੁਸੀਂ।
ਵਾਹ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਫਤਿਹ।